ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਧੰਨਵਾਦ ਜਿਹੜਾ ਤੁਸੀਂ ਸਾਡੇ ਕੋਲ ਆਏ ਹੋ। ਅੱਜ ਅਸੀਂ ਤੁਹਾਡੇ ਆਪਣੇ ਸ਼ਹਿਰ ਬਠਿੰਡਾ ਸ਼ਹਿਰ 'ਚ ਆਏ ਹਾਂ, ਜੋ ਕਿ ਜਸਪਾਲ ਸਿੰਘ ਮੇਰਾ ਨਾਮ ਹੈ, ਜੋ ਮੈਂ ਜ਼ੋਨੇਲੀਆ ਹਰਬਸ ਇੰਡੀਆ ਲੁਧਿਆਣੇ ਤੋਂ ਆ। ਬਠਿੰਡਾ ਵਾਸੀਆਂ ਲਈ ਬਹੁਤ ਵਧੀਆ ਚੀਜ਼ ਲੈ ਕੇ ਆਏ। ਜਿਵੇਂ ਸਾਡੇ ਇੱਕ ਨਾਭੀ ਰੂਟਸ ਆਇਲ ਆਂਦਾ, ਸਿਰਫ ਦੋ ਬੂੰਦਾਂ ਨਾਭੀ 'ਚ ਪਾਓਗੇ, ਪੂਰੀ ਬਾਡੀ ਨੂੰ ਡੀਟੌਕਸ ਕਰੇਗਾ। ਐਕਸਟਰਾ ਫੈਟ ਹੋ ਗਿਆ, ਉਹਨੂੰ ਬਰਨ ਕਰੇਗਾ। ਜਿਹੜਾ ਐਕਸਟਰਾ ਫੈਟ ਡਿਪੋਜ਼ਿਟ ਹੁੰਦਾ ਵੇਨਸ ਦੇ ਨਾਲ, ਉਹਨੂੰ ਇਹ ਬਰਨ ਕਰਦਾ ਹੈ। ਬੀਪੀ ਕੰਟਰੋਲ ਕਰੇਗਾ, ਸ਼ੂਗਰ ਕੰਟਰੋਲ ਕਰੇਗਾ, ਗਠੀਏ ਦੀ ਪ੍ਰੋਬਲਮ ਨਹੀਂ ਆਏਗੀ, ਥਾਇਰਾਇਡ ਦੀ ਪ੍ਰੋਬਲਮ ਨਹੀਂ ਆਏਗੀ, ਯੂਰਿਕ ਐਸਿਡ ਵਧਦਾ ਨਹੀਂ ਵਧੇਗਾ, ਕੈਲਸਟ੍ਰੋਲ ਵਧਦਾ ਨਹੀਂ ਵਧਦਾ। ਵਿਦਇਨ ਥ੍ਰੀ ਡੇਜ਼ ਤੋਂ ਚਾਰ ਦਿਨ ਦੇ ਅੰਦਰ ਅੰਦਰ ਤੁਹਾਨੂੰ ਰਿਜ਼ਲਟ ਆਣੇ ਚਾਲੂ ਹੋ ਜਾਣਗੇ। ਸਭ ਤੋਂ ਪਹਿਲਾਂ ਕਨਸਟੀਪੇਸ਼ਨ ਖਤਮ ਕਰਦਾ ਹੈ। ਲੇਡੀਜ਼ ਨੂੰ ਪੀਰੀਅਡਸ ਦੀ ਪ੍ਰੋਬਲਮ ਆਉਂਦੀ ਹੈ, ਦਰਦ ਹੁੰਦਾ, ਬੁਰਾ ਹਾਲ ਬਿਲਕੁਲ ਨਹੀਂ ਹੋਏਗਾ। ਈਵਨ ਪੀਸੀਓਡੀ ਦੀ ਪ੍ਰੋਬਲਮ ਨਹੀਂ ਹੋਏਗੀ ਸਰ। ਇੱਕ ਦੋ ਸਾਲ ਦਾ ਛੋਟਾ ਬੱਚਾ ਵੀ ਇਹਨੂੰ ਪਾ ਸਕਦਾ। ਪਿਓਰ ਆਯੁਰਵੈਦਿਕ ਹੈ, ਹੰਡਰਡ ਪਰਸੈਂਟ ਨੈਚੁਰਲ ਹੈ। ਇਹਦੇ ਵਿੱਚ ਤੇਰਾਂ ਬਲੈਂਡਸ ਆਯੁਰਵੈਦਿਕ ਫਾਰਮੂਲੇਸ਼ਨ ਹੈ, ਜਿਹੜੀ ਕਿ ਜਿਵੇਂ ਟੀ ਟੀ ਆਇਲ ਹੈ, ਲੈਮਨ ਗ੍ਰਾਸ ਆਇਲ ਹੈ, ਜੈਫਲ ਦਾ ਤੇਲ ਹੈ, ਤਿਲਾਂ ਦਾ ਤੇਲ ਹੈ, ਗਲੋ- ਕਲੌਂਜੀ ਦਾ ਤੇਲ ਹੈ, ਆਮੰਡ ਆਇਲ ਹੈ, ਨੀਮ ਆਇਲ ਹੈ, ਹੰਡਰਡ ਪਰਸੈਂਟ ਨੈਚੁਰਲ। ਇਸ ਤਰ੍ਹਾਂ ਹੀ ਸਾਡੇ ਕੋਲ ਚਾਰਕੋਲ ਸੋਪ ਹੈਗਾ, ਦੇਖ ਸਕਦੇ ਹੋ। ਬਲੈਕ ਡੈਡ ਸਕਿਨ ਨੂੰ ਰਿਮੂਵ ਕਰੇਗਾ। ਵਨ ਟਾਈਮ ਰਿਜ਼ਲਟ ਹੈਗਾ ਇਸ ਚੀਜ਼ ਦਾ। ਚਾਰਕੋਲ ਦਾ, ਬਾਂਸ ਨੂੰ ਜਲਾ ਕੇ ਇਹਦੇ ਵਿੱਚ ਰਾਖ ਪਾਈ ਹੈ। ਰਾਖ ਨੂੰ ਦੋ ਤੋਂ ਢਾਈ ਮਹੀਨੇ ਘੜੇ 'ਚ ਪਾ ਕੇ ਜ਼ਮੀਨ 'ਚ ਰੱਖਦੇ ਆ, ਉਹਦੀ ਭਸਮ ਤਿਆਰ ਕਰਕੇ ਹੰਡਰਡ ਪਰਸੈਂਟ ਨੈਚੁਰਲ ਹੈ ਔਰ ਇਨਸਟੈਂਟ ਰਿਜ਼ਲਟ ਦੇਗਾ। ਜਿਵੇਂ ਗਰਦਨ ਤੇ ਟੈਨਿੰਗ ਹੋ ਜਾਂਦੀ, ਕਾਲਾਪਨ ਦੇਖਿਆ ਹੋਣਾ ਤੁਸੀਂ, ਉਹ ਜੜੋਂ ਖਤਮ ਕਰ ਦੇਗਾ। ਇਸ ਤਰ੍ਹਾਂ ਹੀ ਸਾਡਾ ਫੇਸ ਵਾਸ਼ ਹੈ ਵੀ ਹੰਡਰਡ ਪਰਸੈਂਟ ਨੈਚੁਰਲ ਹੈ। ਇਹਦੇ 'ਚ ਕੋਈ ਕਲਰ ਨਹੀਂ, ਕੋਈ ਕੈਮੀਕਲ ਨਹੀਂ, ਕੋਈ ਪ੍ਰੀਜ਼ਰਵੇਟਿਵ ਹੋਰ ਪਰਫਿਊਮ ਨਹੀਂ ਹੈ। ਹੋਰ ਕੰਪਨੀਆਂ ਪੰਜਾਹ ਤਰੀਕੇ ਦਾ, ਅਸੀਂ ਸਰ ਇੱਕੋ ਤਰੀਕੇ ਬਣਾਇਆ। ਕੁਰਕੁਮਿਨ, ਹਲਦੀ ਦੇ ਵਿੱਚ ਕੁਰਕੁਮਿਨ ਹੁੰਦਾ ਹੈ, ਕੁਰਕੁਮਿਨ ਪਲੱਸ ਹਨੀ ਦੇ ਨਾਲ ਤਿਆਰ ਕੀਤਾ ਗਿਆ। ਇਸ ਤਰ੍ਹਾਂ ਹੀ ਸਾਡਾ ਦੇਖ ਸਕਦੇ ਹੋ ਫੇਸ ਸਿਰਮ ਹੈਗਾ ਸਾਡੇ ਕੋਲ, ਇਹ ਵੀ ਹੰਡਰਡ ਪਰਸੈਂਟ ਨੈਚੁਰਲ ਹੈ, ਆਯੁਰਵੈਦਿਕ ਪ੍ਰੋਪਰਾਈਟਰੀ ਮੈਡੀਸਨ ਹੈ ਸਾਡੇ ਜਿੰਨੇ ਵੀ ਪ੍ਰੋਡਕਟ। ਦੋਸਤੋ, ਹਾਂ, ਇੱਕ ਗੱਲ ਹੋਰ ਬਹੁਤ ਜ਼ਰੂਰੀ ਤੁਹਾਨੂੰ ਕਹਿਣਾ ਚਾਹਾਂਗਾ। ਤੁਸੀਂ ਕਿਸੇ ਵੀ ਮੇਲੇ ਤੇ ਆਉਂਦੇ ਹੋ ਜਾਂ ਕਿਸੇ ਐਗਜ਼ੀਬਿਸ਼ਨ ਤੇ ਜਾਂਦੇ ਹੋ, ਤੁਹਾਨੂੰ ਕੋਈ ਕਹਿੰਦਾ ਆਯੁਰਵੈਦਿਕ ਪ੍ਰੋਡਕਟ ਹੈ, ਮਗਰ ਤੁਸੀਂ ਪਹਿਲੇ ਸਰਟੀਫਿਕੇਸ਼ਨ ਚੈੱਕ ਕਰੋ, ਉਹਦਾ ਮੈਨੂਫੈਕਚਰਿੰਗ ਲਾਇਸੈਂਸ ਚੈੱਕ ਕਰੋ, ਤਾਂ ਲਓ। ਹੋਰ ਹੰਡਰਡ ਪਰਸੈਂਟ ਰਿਜ਼ਲਟਸ ਹੈਗੇ ਸਾਡੇ ਪ੍ਰੋਡਕਟਸ ਦੇ। ਸਾਡੇ ਕੋਲ ਦੇਖ ਸਕਦੇ ਹੋ, ਆ ਹੇਅਰ ਆਇਲ ਹੈ, ਇਹ ਵੀ ਹੰਡਰਡ ਪਰਸੈਂਟ ਨੈਚੁਰਲ ਹੈ। ਇਹ ਉਮਰ ਤੋਂ ਪਹਿਲਾਂ ਜਿਹੜੇ ਵਾਲ ਸਫੇਦ ਹੈ, ਜੜੋਂ ਕਾਲੇ ਕਰੇਗਾ। ਡੈਂਡਰਫ ਨੂੰ ਤਿੰਨ ਤੋਂ ਚਾਰ ਦਿਨ ਚ ਖਤਮ ਕਰੇਗਾ, ਹੰਡਰਡ ਪਰਸੈਂਟ ਨੈਚੁਰਲ ਹੈ। ਈਵਨ ਕਿਸੇ ਨੂੰ ਸਿਰ ਦਰਦ ਜਾਂ ਅੱਧਾ ਸਿਰ ਦਰਦ ਦੀ ਪ੍ਰੋਬਲਮ, ਜਿਹਨੂੰ ਮਾਈਗ੍ਰੇਨ ਪ੍ਰੋਬਲਮ, ਉਹ ਵੀ ਠੀਕ ਕਰਦਾ ਹੈ। ਇਨਸੋਮਨੀਆ ਨੂੰ ਵੀ ਕੰਟਰੋਲ ਕਰੇਗਾ, ਵਾਲ ਲੰਬੇ ਕਰੇਗਾ, ਵਾਲ ਝੜਨੇ ਰੋਕ ਦੇਗਾ। ਇਹਦੇ 'ਚ ਕੋਈ ਕਲਰ ਨਹੀਂ, ਕੋਈ ਕੈਮੀਕਲ ਨਹੀਂ, ਕੋਈ ਪ੍ਰੀਜ਼ਰਵੇਟਿਵ ਪਰਫਿਊਮ ਨਹੀਂ ਹੈ। ਇਹਦੇ 'ਚ ਕੀ ਹੈ? ਇਹਦੇ ਪਿਓਰ ਆਯੁਰਵੈਦਿਕ ਹੈ, ਜਿਵੇਂ ਆਂਵਲਾ, ਹਰੜ, ਬਹੇੜਾ, ਜਟਾਮਾਂਸੀ, ਸ਼ਿਕਾਕਾਈ, ਭ੍ਰਿੰਗਰਾਜ, ਨਿੰਮ, ਤੁਲਸੀ, ਚੰਦਨ ਜੈਸੀ ਜੜੀ ਬੂਟੀਆਂ ਨੇ। ਟੀ ਟੀ ਆਇਲ ਹੈ, ਕੋਕੋਨਟ ਆਇਲ ਹੈ, ਹੰਡਰਡ ਪਰਸੈਂਟ ਦੋ ਸਾਲ ਦਾ ਛੋਟਾ ਬੱਚਾ ਵੀ ਲਗਾ ਸਕਦਾ। ਦੋਸਤੋ, ਸਾਡੇ ਕੋਲ ਤੁਸੀਂ ਆਓ। ਅਸੀਂ ਅੱਠ ਤਰੀਕ ਤੋਂ ਲੈ ਕੇ ਅੱਜ ਤੇਈ ਨਵੰਬਰ ਤੱਕ ਅਸੀਂ ਇੱਥੇ ਹੀ ਆ। ਸਾਡੇ ਤੋਂ ਰਿਜ਼ਲਟਸ ਲੈ ਕੇ ਜਾਓ, ਪ੍ਰੋਡਕਟ ਲੈ ਕੇ ਜਾਓ, ਲੋਟਸ ਆਫ ਡਿਸਕਾਊਂਟਸ ਲੈ ਕੇ ਜਾਓ। ਆ ਸਕਦੇ ਹੋ ਦੋਸਤੋ।
ਆਨਲਾਈਨ ਮੰਗਾਉਣਾ ਚਾਹੁੰਦਾ ਹੋਵੇ?
ਹਾਂ ਹਾਂ ਬਹੁਤ ਵਧੀਆ ਸਰ, ਤੁਸੀਂ ਇਹ ਗੱਲ ਪੁੱਛੀ। ਜਿਹੜਾ ਜੇ ਕੋਈ ਆਨਲਾਈਨ ਮੰਗਾਉਣਾ ਚਾਹੁੰਦਾ ਹੈ, ਸਭ ਤੋਂ ਪਹਿਲਾਂ ਸਾਡੇ ਹਰ ਪ੍ਰੋਡਕਟ ਦੇ ਵਿੱਚ ਨੰਬਰ ਲਿਖਿਆ ਹੈ। ਉਸ ਤੋਂ ਬਾਅਦ ਸਾਡੀ ਵੈਬਸਾਈਟ ਹੈਗੀ ਹੈ, ਤੁਸੀਂ ਨੋਟ ਕਰ ਲਓ, Z O N E L L I A। ਦੁਬਾਰਾ ਰਿਪੀਟ ਕਰਾਂਗਾ, Z O N E L L I A dot com। ਉਸ ਤੋਂ ਬਾਅਦ ਤੁਸੀਂ ਮੋਬਾਈਲ ਤੋਂ ਵੀ ਮੰਗਵਾ ਸਕਦੇ ਹੋ। ਜਿਵੇਂ ਨੰਬਰ ਸਾਡਾ ਹੈਗਾ six two eight four three nine two six six three। I repeat it again, six two eight four three nine two six six three। ਤੁਸੀਂ ਮੰਗਵਾ ਸਕਦੇ ਹੋ। Thank you.